ਗਰਦੇ ਭਰ ਗਰਦੇ ਵਾਜਪੂ ਜੀ ਦਾ ਖਾਤਾ ਦਾ ਵਾਜਪੂ ਜੀ 25 ਗੁਰੂ ਜੋ ਪਿਆਰੀ ਸਾਧ ਸੰਗਤਿਓ ਬੜਾ ਮਨ ਦੁਖੀ ਹੈ ਜੋ ਕਿ ਪਰਮਕਾ ਪਰਮਾਤਮਾ ਅਕਾਲ ਪੁਰਖ ਜੀ ਨੇ ਪਤਾ ਨਹੀਂ ਇਹ ਸੰਗਤਾਂ ਦੇ ਨਾਰਾਜ਼ ਹੋ ਗਿਆ ਤੇ ਸੰਗਤਾਂ ਵੀ ਮਨਮਰਜ਼ੀ ਕਰਦੀਆਂ ਨੇ ਬਾਣੀ ਤੋਂ ਵਰਖਲਾ ਸਾਧੀਆਂ ਤੋਂ ਵਰਖਲਾ ਪਰਮਾਤਮਾ ਨੂੰ ਕਹਿੰਦੇ ਰੱਬ ਕੇ ਦੇਖਿਆ ਅਪ ਪਤਾ ਲੱਗਦਾ ਨਾ ਮੇਰਾ ਬਹਿਗਾ ਹਰ ਪੀੜਤਾ ਕਿੰਨੀ ਫਾਜਾ ਪਾਣੀ ਦੀ ਮਾਰ ਕਿੰਨੀ ਪੈ ਰਹੀ ਆ ਕੋ ਅੰਤ ਨਹੀਂ ਆ ਨਕ ਪਰੇ ਆਉਂਦੇ ਆ ਦੇਸ਼ ਦੇ ਵਿੱਚ ਬਹੁਤ ਇਨਾ ਗੱਲਾਂ ਦੇ ਦੁੱਖ ਤਰਦ ਨੂੰ ਦੇਖਦੇ ਹੋਏ ਹਰ ਪ੍ਰੋਗਰਾਮ 'ਤੇ ਜਿੱਦਾਂ ਕਰੋਨਾ ਦੇ ਚੱਕਰ ਹੋਏ ਜਾਂ ਹੋਰ ਦੇਹਾਂ ਬਾਬਾ ਹਰਦੇ ਦਾ ਵੱਡਾ ਪਰਾਲਾ ਰਹਿੰਦਾ ਹੈ ਬਾਬਾ ਹਰਦੇ ਦਾ ਹੁਕਮ ਆਇਆ ਰਹਿੰਦਾ ਹੈ ਬਾਬਾ ਹਰਦੇ ਦਾ ਹੁਕਮ ਸਰਵਤ ਦੇ ਭਲੇ ਲਈ ਜਿੱਦਾਂ ਹੁਣ ਆਪਾਂ ਖੰਡ ਪੜਤਣ ਦਾ ਨਿਰ ਕਰਾਇਆ ਮੁਰ ਬਾਬਾ ਜੀ ਨੇ ਬੇਕਰਪਾ ਕਰਤੇ ਅੱਜ ਦੋ ਤਰੀਕੇ ਗੋਰੇ ਪਰਿਵਾਰ ਵੱਲੋਂ ਅੱਜ ਪਹਿਲਾ ਖੰਡ ਪੜਸਾ ਦੂਜਾ ਪਰਮਜੀਤ ਸਿੰਘ ਪੰਮਾ ਤੀਜਾ ਸਰਦੇ ਪਰਮਜੀਤ ਸਿੰਘ ਜੌਹੜ ਚੌਥਾ ਕੁਲਵਿੰਦਰ ਸਿੰਘ ਜੀ ਪੰਜਵਾਂ ਜਰਮ ਕਮਜੀ ਛੇਵਾਂ ਬਾਲ ਕਸ਼ਨ ਜੀ ਅੱਜ ਇਦਾਂ ਲੜੀਆਂ ਪੂਰੀਆਂ ਦੀਆਂ ਪੂਰੀਆਂ 13 ਖੰਡ ਪੜਸਾ ਹਰ ਰੋਜ਼ 21 ਤਰੀਕ ਤੱਕ ਦੋ ਤੋਂ ਹੋ ਕੇ ਲੰਗਰ ਪੰਡਾਰੇ ਚੱਲਦੇ ਰਹਿਣਗੇ ਹਰ ਪੀਰਤਾਂ ਦੇ ਦੁੱਖ ਤਦ ਵਿੱਚ ਦੇਦੇ ਵੱਲੋਂ 10 ਤਰੀਕ ਤੱਕ ਲੰਗਰ ਪੰਡਾਰਾ ਮੇਰੀਆਂ ਬੀਬੀਆਂ ਬੜਾ ਤਿਆਰ ਕਰਨਗੇ ਆ ਅਸੀਂ ਆ ਜਿੱਥੇ ਲੋੜਿਆ ਸੰਪਰਕ ਬਹੁਤ ਹੀ ਸ਼ਕਤੀਸ਼ਾਲੀ ਕਰ ਲਿਆ ਹੈ ਸੰਤ ਬਾਬਾ ਮੁੰਡ ਜੀ ਦੇ ਤੇ ਆਹ ਭੋਜ ਦਿੱਤਾ ਜਾਵੇਗਾ ਇਤੋਂ ਪਿਆਰ ਕਰਕੇ ਕਿਉਂਕਿ ਸੁੱਕਾ ਨਹੀਂ ਆ ਲੋਕਾਂ ਦੇ ਕੋਲ ਪਕਾਉਣ ਨੂੰ ਪੱਠੀਆਂ ਨਹੀਂ ਹੈ। ਢੇਰੇ 'ਚ ਆ ਗਏ। ਢੇਰੇ ਨੂੰ ਤਿਆਰ ਕਰਕੇ ਲੈ ਕੇ ਜਾਵਾਂਗੇ ਹਰ ਰੋਜ਼ ਜਿੱਥੇ-ਜਿੱਥੇ ਜੜਾ ਪਵੇਗਾ। ਸਾਧ ਸੰਗਤ ਜੀ ਭਲੇ ਦੀ ਖਾਤਰ ਸੁਮਤੀਆਂ ਸੰਕਤਾ ਡੇਰਾ ਬਾਬਾ ਹਸਰਾ ਦੇ ਬੱਚੇ ਖੰਡਪਾੜ ਭੋਗ ਪਹਿ ਜਾ ਕਰੂਗਾ, ਦੂਜਾ ਰੰਭ ਹੋ ਜਾਊਗਾ, ਦੂਜਾ ਤੀਜਾ ਇਦਾਂ ਲੜੀ ਚੱਲੇਗੀ 21 ਤਰੀਕ ਤੱਕ। ਸਾਧ ਸੰਗਤ ਜੀ ਅੱਜ ਰੱਬ ਦਾ ਕੀਰਤੀ ਗਈ ਆ। ਕੀਰਤਨ ਕੀਤਾ ਗਿਆ। ਮੈਂ ਸੰਕਤਾ ਨੂੰ ਬੇਨਤੀ ਕਰਦਾ ਇਹ ਦੇਰੇ ਵੱਤੇ ਵੱਡੇ ਵੱਡੇ ਹੌਰ ਕਈ ਬਣੇ ਹੋਏ ਆ ਤੇ ਪ੍ਰਬੰਧ ਬਹੁਤ ਆ ਰਹਿਣ ਦਾ ਲੰਗਰ ਤੁਹਾਡੀ ਕਿਰਪਾ ਨਾਲ ਬੜਾ ਹੈ ਜਿਹੜੇ ਪਾਣੀ ਦੀ ਮਾਰ ਵਿੱਚ ਘਰਾਂ ਤੋਂ ਬਾਹਰ ਆ ਉਹ ਜਦੋਂ ਵੀ ਮਰਜ਼ੀ ਇੱਥੇ ਆ ਸਕਦੇ ਆ ਜਿੰਨਾਂ ਚਿਰ ਵੀ ਰਹਿਣਾ ਉਹਨਾਂ ਦੇ ਲੰਗਰ ਪੰਧਾਰੇ ਰਹਿਣ ਦਾ ਪੂਰਾ ਪ੍ਰਬੰਧ ਹੈ ਔਰ ਸੇਵਾ ਕੀਤੀ ਜਾਵੇਗੀ ਆ ਸਕਦੇ ਹੋ ਜਦੋਂ ਵੀ ਮਰਜ਼ੀ ਇਹਨਾਂ ਕੋ ਸੇਵਾ ਦੇ ਹੋਏ ਸੰਗੀਤ ਵੀ ਸਭ ਕੋ ਤੁਹਾਡਾ ਹੈ। ਬਾਬਾ ਜੀ ਦੇ ਦਰਵਾਜ਼ੇ ਬੱਚੇ ਸੰਗਤਾਂ ਜਾਜਾ ਕਰ ਕਰਦੀਆਂ ਨੇ। ਆਓ ਪ੍ਰਮਾਤਮਾ ਦੇ ਚਰਨ ਅਰਦਾਸਾ ਕਰੀਏ ਹਰ ਰੋਜ਼। ਭਲਾ ਕਰੇ ਪ੍ਰਮਾਤਮਾ ਸਾਡੀਆਂ ਗੱਦੀਆਂ ਨੂੰ ਬਖਸ਼ੇ। ਯਾਗ ਕਰਦੇ, ਧੰਨ ਕਰਦੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਜਸਵਿੰਦਰਪਾਲ ਜੀ ਦਾ ਵੀ ਫੋਨ ਆਇਆ। ਇਟਲੀ ਚੋਂ ਡੈਡੀ ਜੀ ਇਹ ਵੀ ਕਾਰਜ ਕਰੋ। ਸਤਿ ਪੁੱ ਬੀ ਬੀ ਬਲਾਰਾਣੀ ਜੀ ਦੇਖੇ ਸਾਰੇ ਕੰਮ ਕੀਤੇ ਜਾਂਦੇ ਆ ਬਾਬਾ ਮੋੜਜੀ ਵੀ ਆ ਖੁਦ ਫਿਲਮ ਬਣਾ ਰਿਹਾ ਹੈ ਕਹਿੰਦੀ ਤੂੰ ਵੀ ਫਿਰ ਬਣਾ ਰਿਹਾ ਯਾ ਕਰ ਦੇ ਤਾਜ਼ਾਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਆਵਾਜ਼ ਤੁਹਾਡੀ ਪਹੁੰਚ ਸਾਡੀ ਜਨ ਪੰਜਾਬੀ ਨਿਊਜ਼